ਹਾਂਜੀ, ਮੈਂ ਸਤਿ ਸ਼੍ਰੀ ਅਕਾਲ, ਮੈਂ Queen Boutique Bathinda ਤੋਂ। I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਸਾਹਮਣੇ ਜੋ ਹੈਗਾ ਵਾਈਟ ਸਟੱਫ ਦੇ ਉੱਪਰ ਜੋ ਹੈਗਾ cotton base ਦੇ ਉੱਪਰ ਆਪਾਂ machine work ਦੇ ਸੂਟ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਆਪਾਂ ਇਹਦੇ ਵਰਕ ਦੀ ਗੱਲ ਕਰਦੇ ਹਾਂ। ਇਸ ਦੇ ਉੱਪਰ ਜੋ ਹੈਗਾ machine work ਦੇ ਸੂਟ ਰੈਡੀ ਕੀਤੇ ਗਏ ਨੇ। ਇਸ ਦੇ ਉੱਪਰ ਜੋ ਇਹ ਦੋ ਫਲਾਵਰ ਨੇ, ਇਹ ਆਪਾਂ ਇਹਦੇ ਘੇਰੇ ਦੇ ਉੱਪਰ ਬਣਾਏ ਹੋਏ ਨੇ। ਤਾਂ ਇਸ ਦੇ ਉੱਪਰ ਤੁਸੀਂ ਗੁੰਮ ਲੈਸ ਲਗਾ ਕੇ ਜਾਂ ਪਾਈਪਿੰਗ ਵਗੈਰਾ ਲਗਾ ਕੇ ਤੁਸੀਂ ਇਸ ਘੇਰੇ ਨੂੰ ਹੋਰ ਵਧੀਆ ਡਿਜ਼ਾਈਨ ਕਰ ਸਕਦੇ ਹੋ। ਐਜ਼ it same ਹੀ ਇਹਦੇ ਚਾਕਾਂ ਦੇ ਉੱਪਰ ਵੀ ਹੈਗਾ, ਆਪਾਂ ਪਾਈਪਿੰਗ ਜਾਂ ਲੈਸ ਲਗਾ ਕੇ, ਮਲਟੀ ਕਲਰ ਦੀ ਲੈਸ ਲਗਾ ਕੇ ਆਪਾਂ ਇਹਨੂੰ ਤਿਆਰ ਕਰ ਸਕਦੇ ਹਾਂ। ਇਸ ਤੇ ਜਿਵੇਂ ਘੇਰੇ ਦੇ ਉੱਪਰ ਫਲਾਵਰ ਪਾਏ ਹੋਏ ਨੇ, ਸੇਮ ਹੀ ਇਹਦੇ ਪੌਂਚੇ ਦੇ ਉੱਪਰ ਵੀ ਡਿਜ਼ਾਈਨ ਪਾਇਆ ਹੋਇਆਗਾ। ਇਹ ਜੋ ਹੈਗੇ ਇਹਦੇ ਪੌਂਚੇ ਦੇ ਉੱਪਰ ਡਿਜ਼ਾਈਨ ਆ ਰਿਹਾ ਹੈਗਾ। ਤੇ ਇਸ ਦੇ ਬਾਜੂ ਦੇ ਉੱਪਰ ਜੋ ਥੋੜਾ ਜਿਹਾ ਛੋਟਾ ਫਲਾਵਰ ਕੀਤਾ ਹੋਇਆ, ਇਹ ਇਹਦੇ ਬਾਜੂ ਦੇ ਉੱਪਰ ਫਲਾਵਰ ਆਏ ਹੋਏ ਨੇ। ਜਿਹੜਾ ਆਪਾਂ ਇਹਦੇ ਨਾਲ ਦੁਪੱਟਾ ਲਾਇਆ, ਮਲਟੀ ਕਲਰ ਦਾ ਟਾਈ ਐਂਡ ਡਾਈ ਦਾ ਚੰਦੇਰੀ ਦਾ ਦੁਪੱਟਾ ਲਾਇਆ ਹੋਇਆ, ਜੋ ਕਿ ਇਹਦੇ ਨਾਲ ਗ੍ਰੇਸ ਇਹਦੀ ਬਹੁਤ ਹੀ ਸੋਹਣੀ ਬਣ ਕੇ ਆਈ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਜੋ ਹੈਗਾ ਚੰਦੇਰੀ ਦਾ ਦੁਪੱਟਾ ਲਾਇਆ ਹੋਇਆ ਆਪਾਂ। ਬਹੁਤ ਹੀ ਲੁੱਕ ਇਹਦੀ ਹੈਗੀ ਅਟਰੈਕਸ਼ਨ ਵਾਲੀ ਕਲਰ ਆ ਰਿਹਾ। ਥੋੜਾ ਬਹੁਤ ਇਹਦੇ ਵਿੱਚ ਜੋ ਹੈਗਾ ਫੋਨ ਦੀ ਸਕਰੀਨ ਦੇ ਕਰਕੇ ਕਲਰ ਦਾ ਕੰਬੀਨੇਸ਼ਨ ਦਾ ਥੋੜਾ ਫਰਕ ਪੈ ਸਕਦਾ। ਇਸ ਦੀ ਜਿਹੜੀ ਹੈਗੀ ਆ ਡਿਜ਼ਾਈਨ ਬਹੁਤ ਵਧੀਆ ਬਣਿਆ ਹੋਇਆਗਾ। ਇਸ ਤਰ੍ਹਾਂ ਦੇ ਤੁਸੀਂ ਨਵੇਂ ਕਿਸੇ ਵੀ ਸੂਟ ਤੇ ਕਲਰ ਤੇ ਸੂਟ ਤਰ੍ਹਾਂ ਦੇ ਸੂਟ ਤੁਸੀਂ ਹੈਗੇ ਰੈਡੀ ਕਰਵਾ ਸਕਦੇ ਹੋ। ਸੈਕਿੰਡ ਜੋ ਹੈਗਾ ਆਪਣੇ ਕੋਲੇ ਡਿਜ਼ਾਈਨ ਹੈ। ਹਾਂਜੀ, ਜਿਹੜਾ ਆਪਾਂ ਸੈਕਿੰਡ ਸੂਟ ਤੁਹਾਨੂੰ ਦਿਖਾ ਰਹੇ ਹਾਂਗੇ, ਇਹ ਵੀ ਕਰੀਮ ਸ਼ੇਡ ਦੇ ਉੱਪਰ ਹੀ ਹੈ। ਇਹਦੇ ਵਿੱਚ ਫਰੰਟ ਦੇ ਉੱਪਰ ਸਾਰੇ ਦੇ ਉੱਪਰ ਜੋ ਹੈਗੀ ਬੂਟੀ ਪਾਈ ਹੋਈ ਹੈ। ਕਿਸੇ ਦੇ ਵਿੱਚ ਜੋ ਹੈਗਾ ਪੱਤੀ ਦੇ ਵਾਲਾ ਡਿਜ਼ਾਈਨ ਬਣਿਆ ਹੋਇਆ, ਕਿਸੇ ਦੇ ਵਿੱਚ ਜੋ ਹੈਗਾ ਫਲਾਵਰ ਬਣਿਆ ਹੋਇਆ। ਇਸ ਤਰ੍ਹਾਂ ਅਲੱਗ-ਅਲੱਗ ਪੈਟਰਨ ਦੇ ਵਿੱਚ ਜੋ ਹੈਗਾ ਫਲਾਵਰ ਪਾ ਕੇ ਫਰੰਟ ਇਹਦਾ ਰੈਡੀ ਕੀਤਾ ਹੋਇਆ। ਇਹਦੇ ਜੋ ਬਾਜੂ ਦੇ ਉੱਪਰ ਹੈ, ਬਾਜੂ ਆਪਾਂ ਇਹਦੀ ਫਰੰਟ ਹਲਕਾ ਹੈ, ਇਹਦੀ ਬਾਜੂ ਜੋ ਹੈਗੀ ਆਪਾਂ ਹੈਵੀ ਬਣਾਈ ਹੋਈ ਹੈ। ਬਾਜੂ ਦੇ ਉੱਪਰ ਵੀ ਜੋ ਹੈਗਾ ਪੱਤੀਆਂ ਦੇ ਬਣਾ ਕੇ ਹੀ ਆਪਾਂ ਇਹਦਾ ਡਿਜ਼ਾਈਨ ਰੈਡੀ ਕੀਤਾ ਹੋਇਆ। ਇਸ ਦੇ ਨਾਲ ਜੋ ਹੈਗਾ ਆਪਾਂ ਦੁਪੱਟਾ ਹੈਗਾ ਹਾਫ ਚਨੂਨ ਦਾ ਦੁਪੱਟਾ, ਮਜੰਟਾ ਸ਼ੇਡ ਦਾ ਇਹਦੇ ਨਾਲ ਆਪਾਂ ਦੁਪੱਟਾ ਲਗਾਇਆ ਹੋਇਆ। ਇਹ ਤੁਸੀਂ ਦੁਪੱਟਾ ਆਪਦੀ ਚੁਆਇਸ ਦੇ ਅਕੋਰਡਿੰਗ ਇਹਨੂੰ ਤੁਸੀਂ ਟਾਈ ਐਂਡ ਡਾਈ ਦਾ ਵੀ ਕਰਵਾ ਸਕਦੇ ਹੋ। ਜੇਕਰ ਤੁਸੀਂ ਸਿੰਗਲ ਕਲਰ ਚਾਹੁੰਦੇ ਹੋ ਤਾਂ ਤੁਸੀਂ ਸਿੰਗਲ ਕਲਰ ਦੇ ਵਿੱਚ ਵੀ ਕਰਵਾ ਸਕਦੇ ਹੋ। ਇਹਦੇ ਨਾਲ ਆਪਾਂ ਜੋ ਹੈਗੀ ਲੈਸ, ਵਾਈਟ ਕਲਰ ਦੀ ਲੈਸ ਆਪਣੇ ਕੋਲੇ ਅਵੇਲੇਬਲ ਹੈ। ਇਸ ਲੈਸ ਨੂੰ ਤੁਸੀਂ ਟਾਈ ਐਂਡ ਡਾਈ ਕਰਵਾ ਕੇ ਜੋ ਕਲਰ ਸ਼ਰਟ ਦੇ ਵਿੱਚ ਨੇ ਉਸੇ ਤਰ੍ਹਾਂ ਤੁਸੀਂ ਲਗਵਾ ਕੇ ਇਸ ਨੂੰ ਤੁਸੀਂ ਦੁਪੱਟੇ ਨੂੰ ਰੈਡੀ ਕਰਵਾ ਸਕਦੇ ਹੋ। ਜੇਕਰ ਤੁਸੀਂ ਓਨਲੀ ਇਹਨੂੰ ਕਰੀਮ ਸ਼ੇਡ ਦੇ ਵਿੱਚ ਚਾਹੁੰਦੇ ਹੋ, ਤੁਸੀਂ ਕਰੀਮ ਸ਼ੇਡ ਦੇ ਵਿੱਚ ਵੀ ਦੁਪੱਟੇ ਨੂੰ ਰੈਡੀ ਕਰਵਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਕਰੀਮ ਸ਼ੇਡ ਦੇ ਨਾਲ ਵੀ ਇਹਦੀ ਲੁੱਕ ਬਹੁਤ ਵਧੀਆ ਆਊਗੀ। ਜੇ ਤੁਸੀਂ ਥੋੜਾ ਅਟਰੈਕਟਿਵ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮਜੈਂਟਾ ਸ਼ੇਡ, ਯੈਲੋ, ਗ੍ਰੀਨ ਕਿਸੇ ਵੀ ਕਲਰ ਦਾ ਦੁਪੱਟਾ ਤੁਸੀਂ ਰੈਡੀ ਕਰਵਾ ਸਕਦੇ ਹੋ। ਜੇਕਰ ਤੁਹਾਨੂੰ ਇਹ ਡਿਜ਼ਾਈਨ ਵਧੀਆ ਲੱਗੇ ਹੋਣ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ। ਜੇਕਰ ਤੁਸੀਂ ਨਵੇਂ ਡਿਜ਼ਾਈਨ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਤੁਸੀਂ ਨਵੇਂ ਸੂਟਾਂ ਦੇ order ਬੁੱਕ ਕਰ ਸਕਦੇ ਹੋ। Thank you so much.